ਪਹਿਲੀ ਵਾਰ ਗਏ, ਰਿਸ਼ਤੇਦਾਰ ਵੀ ਆਏ, ਘਰ ਦੇ ਵੀ ਆਏ, ਯਾਰ ਦੋਸਤ ਵੀ ਆਏ ਪਹਿਲੇ ਦਿਨ ਵੀ ਮੁਲਾਕਾਤਾਂ ਤੇ ਹਨਾ, ਪੇਸ਼ੀਆਂ ਤੇ। ਪਰ ਹੌਲੀ ਹੌਲੀ ਉਹ ਭੀੜ ਘਟਦੀ ਗਈ। ਇੱਕ ਟਾਈਮ ਤਾਂ ਇੱਦਾਂ ਦਾ ਆਇਆ ਵੀ ਮੁਲਾਕਾਤ ਲਈ ਫੋਨ ਕੀਤਾ ਘਰਦਿਆਂ ਨੂੰ, ਸਾਰਿਆਂ ਦੇ ਨੰਬਰ ਨਾਲ ਦਿਆਂ ਦੇ ਘਰ ਦੇ ਆਏ, ਮੇਰੇ ਨਹੀਂ ਆਏ। ਕੋਈ ਕੰਮ ਪੈ ਗਿਆ ਹੋਣਾ ਜਾਂ ਕੁਛ ਵੀ। ਤੇ ਯਾਰ ਦੋਸਤ ਵੀ ਕੋਈ ਨਹੀਂ ਉਸ ਟਾਈਮ ਕੋਈ
ਜਿਹੜੀ ਭੈਣ ਦੇ ਲਈ ਕਤਲ ਕੀਤਾ ਸੀ, ਉਹ ਵੀ ਨਹੀਂ ਕਦੀ ਆਈ?
ਨਹੀਂ, ਉਹਨਾਂ ਨੂੰ ਤਾਂ ਕਦੇ ਕਾਲ ਹੀ ਨਹੀਂ ਕਰੀ ਸੀ।
ਕਦੀ ਹਾਲ ਪੁੱਛਣ ਨਹੀਂ ਆਏ ਜੇਲ੍ਹ?
ਉਹ ਤਾਂ ਕਰਦੇ ਸੀ ਕਾਲ, ਆਉਂਦੇ ਵੀ ਸੀ, ਪਰ ਉਹ ਇੱਦਾਂ ਜਿਹਾ ਲੱਗਿਆ ਵੀ ਬਸ ਨਹੀਂ, ਕੋਈ ਵੀ ਨਹੀਂ।
ਮਨ ਰੋਂਦਾ ਸੀ ਅੰਦਰ ਜੇਲ੍ਹ 'ਚ?
ਹਾਂ, ਬਸ ਸੋਚ ਲਿਆ ਸੀ ਵੀ ਕੋਈ ਵੀ ਕਿਸੇ ਦਾ ਨਹੀਂ। ਗਾਣੇ ਵੀ ਲਿਖੇ ਉਹਨਾਂ ਗੱਲਾਂ ਤੇ।
ਇੱਕ ਗਾਣਾ ਉਹਨਾਂ ਹਾਲਾਤਾਂ ਤੇ ਜੇਲ੍ਹ 'ਚ ਜਦੋਂ ਗਏ।
ਹਾਂਜੀ, ਮੈਂ ਜੇਲ੍ਹ ਦੇ ਹਾਲਾਤ ਜਿੱਦਾਂ ਸਾਰੇ ਹੀ, ਮੈਂ ਇਕੱਲਾ ਨਹੀਂ ਸੀ, ਜਿੰਨੇ ਵੀ ਸੀ ਉੱਥੇ ਸਾਰਿਆਂ ਨਾਲ ਹੀ ਉਹ ਸੀ ਹਨਾ।
ਕੱਲੇ ਕੱਲੇ ਕੈਦੀ ਤੇ ਤੁਸੀਂ ਗਾਣਾ ਲਿਖਤਾ।
ਮੈਂ ਜੀ ਬਸ ਵੀ ਜਿਹਨੂੰ ਵੀ ਜਿਹਦੇ ਵੀ ਸਟੋਰੀ।
5-7 ਹਜ਼ਾਰ ਗਾਣਾ ਲਿਖਤਾ ਤੁਸੀਂ ਜੇਲ੍ਹ 'ਚ।
ਹਾਂਜੀ, ਮੈਂ 6045 46 ਗਾਣੇ ਲਿਖ ਚੁੱਕਿਆ ਹੁਣ ਤੱਕ, ਜਿਨ੍ਹਾਂ ਵਿੱਚੋਂ 2200 ਗਾਣਾ ਯਾਦ ਆ ਮੈਨੂੰ।
ਮੂੰਹ ਜ਼ਬਾਨੀ।
ਹਾਂਜੀ, ਉਹ ਗਾਣਾ ਸੀਗਾ, ਕਹਿੰਦਾ ਵੀ ਪਿੱਛੇ ਘਰ ਦੇ ਵੀ ਆਉਣੋਂ ਹਟ ਗਏ, ਯਾਰ ਬੇਲੀ ਵੀ ਬੁਲਾਉਣੋਂ ਹਟ ਗਏ, ਮੈਨੂੰ ਜਿੱਦਣ ਦੀ ਜੇਲ੍ਹ ਹੋ ਗਈ ਫੋਨ ਸਹੇਲੀ ਦੇ ਵੀ ਆਉਣੋਂ ਹਟ ਗਏ। ਕੇਸ ਪੁਲਿਸ ਨੇ ਕਤਲ ਦਾ ਪਾ ਲਿਆ, ਲੱਗ ਲੋਕਾਂ ਪਿੱਛੇ ਮੈਂ ਧੋਖਾ ਖਾ ਲਿਆ, ਮਾਰੀ ਠੋਕਰ ਮੈਂ ਜ਼ਿੰਦਗੀ ਨੂੰ, ਵੱਧ ਮੌਤ ਨੂੰ ਸਾਹਾਂ ਤੋਂ ਚਾਹ ਲਿਆ। ਅੱਖਾਂ ਰਹਿੰਦੀਆਂ ਨੇ ਉਂਝ ਗਿੱਲੀਆਂ, ਪਰ ਖਾਰੇ ਹੰਝੂ ਆਉਣੋਂ ਹਟ ਗਏ, ਪਿੱਛੇ ਘਰ ਦੇ ਵੀ ਆਉਣੋਂ ਹਟ ਗਏ, ਯਾਰ ਬੇਲੀ ਵੀ ਬੁਲਾਉਣੋਂ ਹਟ ਗਏ, ਮੈਨੂੰ ਜਿੱਦਣ ਦੀ ਜੇਲ੍ਹ ਹੋ ਗਈ ਫੋਨ ਸਹੇਲੀ ਦੇ ਵੀ ਆਉਣੋਂ ਹਟ ਗਏ।
ਛੱਡ ਗਈ ਸੀ ਸਹੇਲੀ?
ਹਾਂਜੀ, ਸਾਰੇ ਹੀ ਛੱਡ ਜਾਂਦੇ ਉੱਥੇ ਤਾਂ ਹੀ।
ਉਹਨੇ ਤਾਂ ਸੱਤ ਜਨਮਾਂ ਦਾ ਵਾਅਦਾ ਕੀਤਾ ਸੀ ਪਿਆਰ ਦਾ।
ਸੱਤ ਜਨਮਾਂ ਦੇ ਬਾਅਦ ਇਹ ਗੱਲਾਂ 'ਚ ਹੀ ਹੁੰਦੇ। ਤੁਸੀਂ ਕਿਸੇ ਤੋਂ 7 ਦਿਨ ਸਾਈਡ ਤੇ ਲੈ ਕੇ ਰਹਿ ਕੇ ਦੇਖ ਲਓ, ਕਾਲ ਨਾ ਕਰੋ, ਅੱਠਵੇਂ ਦਿਨ ਉਹਨਾਂ ਕੋਲ ਕੋਈ ਹੋਰ ਹੋਊਗਾ, ਤੁਸੀਂ ਨਹੀਂ।
ਸੱਚ ਹੈ ਅੱਜ ਦਾ?
ਬਿਲਕੁਲ ਸੱਚ ਹੈ।
ਪਿਆਰ ਤੇ ਯਕੀਨ ਨਹੀਂ ਰਿਹਾ? ਕੀ ਜ਼ਮਾਨਾ ਇਹੋ ਜਿਹਾ?
ਪਿਆਰ ਤੇ ਯਕੀਨ ਵੈਸੇ ਮੈਂ ਹੁਣ ਕਰ ਸਕਦਾ ਵੀ ਹਾਂ, ਕਰ ਸਕਦਾ ਹਾਲੇ ਵੀ।
ਕਿਉਂਕਿ ਜ਼ਿੰਦਗੀ 'ਚ ਤੁਹਾਡੇ ਦੋ ਕਰੈਕਟਰ ਆਏ, ਜਿਹਨੇ ਸ਼ਾਇਦ ਤੁਹਾਨੂੰ ਪਿਆਰ 'ਚ ਫਰਕ ਕੀ ਹੁੰਦਾ ਇਹ ਸਮਝਾਇਆ, ਅਸਲ ਪਿਆਰ ਕੀ ਹੈ ਇਹ ਸਮਝਾਇਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਇੱਕ ਹੁੰਦਾ ਗੱਲਾਂ ਦਾ ਪਿਆਰ, ਇੱਕ ਹੁੰਦਾ ਕਿਸੇ ਨੂੰ ਰੂਹ ਤੋਂ ਚਾਹੁਣਾ, ਇੱਕ ਜਿਹੜਾ ਸਾਥ ਨਹੀਂ ਦੇ ਸਕਦਾ ਉਹ ਗੱਲਾਂ ਹੀ ਕਰ ਸਕਦਾ ਇਕੱਲੀਆਂ। ਬਥੇਰਿਆਂ ਨੇ ਕੀਤੀਆਂ, ਕੁੜੀਆਂ ਨੇ ਵੀ ਕੀਤੀਆਂ, ਯਾਰਾਂ ਦੋਸਤਾਂ ਨੇ ਵੀ ਕੀਤੀਆਂ, ਸਾਰੇ ਹੀ ਕਰਦੇ ਨੇ। ਬਸ ਮੈਂ ਹਰ ਇੱਕ ਦੀ ਗੱਲ ਸੁਣੀ ਵੀ ਆ। ਬਸ ਮੈਂ ਤਾਂ ਇਹ ਸੋਚਦਾ ਸੀ ਵੀ ਮੇਰੇ ਨਾਲ ਕੋਈ ਵੀ ਗੱਲ ਕਰ ਰਿਹਾ, ਮੈਂ ਗਾਣਾ ਹੀ ਲਿਖਿਆ ਇਹਦੇ 'ਤੇ, ਬਸ ਹੋਰ ਮੈਨੂੰ ਕੁਝ ਦਿਖਦਾ ਨਹੀਂ ਸੀ। ਜੇਲ੍ਹ 'ਚ ਇੱਦਾਂ ਦਾ ਸਮਾਂ ਸੀ ਵੀ ਜੇ ਮੈਂ ਰਾਤ ਨੂੰ ਨਹੀਂ ਗਾਣੇ ਲਿਖਦਾ ਸੀ, ਮੇਰਾ ਸਿਰ ਦੁਖਦਾ ਸੀ, ਹੱਥ ਕੰਬਦੇ ਸੀ। ਮੈਂ 12-12 ਗਾਣੇ ਵੀ ਲਿਖੇ ਹੋਏ ਨੇ ਇੱਕ ਦਿਨ 'ਚ। ਇੱਕ ਰਾਤ ਸੀ ਮੈਂ 39 ਗਾਣੇ ਵੀ ਲਿਖੇ, ਉਸ ਟਾਈਮ ਮੈਂ ਚੱਕੀਆਂ 'ਚ ਸੀ।
ਚੱਕੀਆਂ 'ਚ?
ਹਾਂਜੀ।
ਚੱਕੀ ਪੀਸੀ ਜੇਲ੍ਹ 'ਚ?
ਨਹੀਂ, ਉਹ ਚੱਕੀ ਪੀਸੀ ਨੂੰ ਇੱਕ ਰੂਮ ਹੁੰਦਾ ਛੋਟਾ ਜਿਹਾ ਜਿਹਦੇ ਵਿੱਚ ਮੰਨ ਲਓ ਵੀ ਜਿਹਨੇ ਕੋਈ ਵੀ ਜੇਲ੍ਹ ਦੇ ਵਿੱਚ ਵੀ ਜਿਹਨੇ ਕੋਈ ਮੰਨ ਲਓ ਗਲਤੀ ਕਰਤੀ, ਉਹਨੂੰ ਫਿਰ ਉੱਥੇ ਰੱਖਦੇ।
ਜੀ। ਤੁਸੀਂ ਗਲਤੀ ਕੀਤੀ ਸੀ ਜੇਲ੍ਹ 'ਚ ਕੋਈ?
ਮੈਂ ਗਲਤੀ ਵੱਡੀ ਕਰ ਗਿਆ ਸੀ, ਮੈਂ ਭੱਜ ਗਿਆ ਸੀ ਜੇਲ੍ਹ।
ਜੇਲ੍ਹ 'ਚੋਂ ਭੱਜ ਗਏ ਸੀ ਤੁਸੀਂ?
ਹਾਂਜੀ। ਮੈਂ ਪਹਿਲੇ ਨਾਟਕ ਕੀਤਾ ਵੀ ਮੈਂ ਇੱਦਾਂ ਕਰਕੇ ਮੇਰੀਆਂ ਲੱਤਾਂ ਖੜ੍ਹ ਗਈਆਂ, ਮੈਨੂੰ ਉਹਨਾਂ ਨੇ
ਉਹਦੇ ਪਿੱਛੇ ਉਹ ਪਿਆਰ ਸੀਗਾ, ਤੁਸੀਂ ਉਹ ਕਹਾਣੀ ਪੂਰੀ ਦੱਸੋ ਜਾਂ ਫਿਰ।
ਉਹਦੇ ਵਿੱਚ ਕਾਰਨ ਸੀ, ਉਹ ਕੁੜੀ ਮੁਲਾਕਾਤ 'ਤੇ ਆਈ ਮੇਰੀ ਤੇ, ਜਿਹਦੇ ਨਾਲ ਮੇਰੀ ਗੱਲਬਾਤ ਸੀ। ਮੁਲਾਕਾਤ 'ਤੇ ਆਈ ਤੇ ਤੁਹਾਨੂੰ ਪਤਾ ਵੀ ਉਹ ਜਾਲੀਆਂ ਲੱਗੀਆਂ ਹੁੰਦੀਆਂ ਵੀ ਇੱਦਾਂ ਇਕੱਲੇ ਹੱਥ ਹੀ ਟੱਚ ਹੋ ਜਾਂਦੇ ਆ ਵੀ ਬੰਦਾ ਉਹ ਨਹੀਂ ਕਰ ਸਕਦਾ। ਉਹ ਮੈਨੂੰ ਕਹਿੰਦੀ ਇੱਦਾਂ ਕਰਕੇ ਵੀ ਮੈਂ ਤਾਂ ਵੀ ਤੁਹਾਡੇ ਕੋਲ ਬੈਠਣਾ। ਤੇ ਉੱਥੇ ਕੋਈ ਬੰਦਾ ਸੀ, ਮੈਨੂੰ ਕਹਿੰਦਾ ਐਂ ਕਰਕੇ ਵੀ ਗਾਰਦ ਲੱਗ ਜਾਂਦੀ ਜਦੋਂ ਗਾਰਦ ਦੇ ਘਰ ਦੇ ਵੀ ਆ ਜਾਂਦੇ ਕੋਲੇ ਵੀ ਹਨਾ, ਵੀ ਫੈਮਿਲੀ ਵੀ ਮਿਲਦੀ ਆ, ਸਾਰੇ ਬਹਿੰਦੇ ਨੇ ਹਨਾ। ਤੇ ਮੈਂ ਸੋਚਿਆ ਵੀ ਠੀਕ ਆ। ਤੇ ਬਸ ਮੈਂ ਉੱਥੋਂ ਨਾਟਕ ਆਪਦੇ ਦਿਮਾਗ 'ਚ ਸੋਚਿਆ ਵੀ ਮੈਂ ਇੱਦਾਂ ਕਰਕੇ ਕਿਸੇ ਹਿਸਾਬ ਨਾਲ ਗਾਰਦ ਲਵਾਉਣੀ। ਮੈਂ ਪੁੱਛਿਆ, ਉਹ ਕਹਿੰਦੇ ਵੀ ਇੱਦਾਂ ਕੋਈ ਬੰਦਾ ਕਹਿੰਦੇ ਵੀ ਸਿਰ ਦੁਖਦਾ ਫੇਰ ਨਹੀਂ ਕੋਈ ਗਾਰਦ ਲਾਉਂਦਾ, ਕੋਈ ਬਹਾਨਾ ਹੋਣਾ ਚਾਹੀਦਾ, ਬੰਦਾ ਬਿਮਾਰ ਹੋਣਾ ਚਾਹੀਦਾ।
ਕੋਈ ਵੱਡਾ ਬਹਾਨਾ ਚਾਹੀਦਾ,
ਅਸੀਂ ਉੱਥੇ ਇੱਕ ਮੁਨਸ਼ੀ ਕੁੱਟਿਆ, ਮੁਨਸ਼ੀ ਕੁੱਟਿਆ, ਉਹਨਾਂ ਨੇ ਸਾਨੂੰ ਕੁੱਟਿਆ ਮੁਲਾਜ਼ਮਾਂ ਨੇ। ਬਸ ਮੈਂ ਉੱਥੇ ਬਹਾਨਾ ਬਣਾ ਲਿਆ, ਮੇਰੀਆਂ ਲੱਤਾਂ ਖੜ੍ਹ ਗਈਆਂ। ਬਸ ਮੇਰੀ ਗਾਰਦ ਲੱਗੀ, ਮੈਨੂੰ ਬਾਹਰ ਲੈ ਗਏ। ਤੇ ਉੱਥੇ ਘਰ ਦੇ ਵੀ ਆਉਂਦੇ ਸੀ, ਉਹ ਕੁੜੀ ਵੀ ਆਉਂਦੀ ਸੀ, ਸਾਰੇ ਹਨਾ। ਤੇ ਮੈਨੂੰ 15 ਕੁ ਦਿਨ ਰੱਖਿਆ ਪਹਿਲੀ ਵਾਰ ਉੱਥੇ, ਫਿਰ ਮੈਨੂੰ ਜੇਲ੍ਹ 'ਚ ਲਿਆਂਦਾ। ਫਿਰ ਮੈਂ ਬਲੱਡ ਦਾ ਬਹਾਨਾ ਕਰਿਆ ਵੀ ਮੇਰੇ ਬਲੱਡ ਆਉਂਦਾ ਜਾਣ ਲਈ, ਤੇ ਮੈਂ ਫੇਰ ਚੱਲ ਗਿਆ ਗਾਰਦ ਲਵਾ ਕੇ। ਤੇ ਬਸ ਉਹ ਮੈਨੂੰ ਕਹਿੰਦੀ ਵੀ ਇੱਥੇ ਕਿ ਵੀ ਇੱਦਾਂ ਕਿੰਨਾ ਕੁ ਟਾਈਮ ਆਉਂਦੀ ਰਹੂੰਗੀ, ਤੂੰ ਭੱਜਿਆ। ਮੈਂ ਭੱਜ ਗਿਆ। ਮੈਂ ਰੇਲ ਗੱਡੀ ਮੈਂ 12 ਕੁ ਵਜੇ ਰਾਤ ਨੂੰ ਉਹ ਮੁਲਾਜ਼ਮ ਮੇਰੇ ਨਾਲ ਪਿਆ ਸੀ, ਹੱਥ ਕੜੀ ਗਿੱਟੇ ਨੂੰ ਲੱਗੀ ਹੋਈ ਸੀ, ਸਕਿਨ ਵਾਰਡ 'ਚ ਸੀ ਮੈਂ। ਤੇ ਮੈਂ ਕਿਤੇ ਮੇਰਾ ਦਿਲ, ਜਦੋਂ ਬੰਦਾ ਕੋਈ ਵੀ ਇਨਸਾਨ ਮੰਨ ਲਓ ਕੁਛ ਵੀ ਕਰਨਾ ਚਾਹਵੇ ਉਹ ਕਰ ਸਕਦਾ। ਜੇ ਉਹ ਮੰਨ ਲਓ ਕਿਸੇ ਨੇ ਆਪਾਂ ਨੂੰ ਬੰਦ ਕਮਰੇ 'ਚ ਇਕੱਲੇ ਨੂੰ ਬੰਦ ਕਰਤਾ ਨਾ, ਤੇ ਆਪਾਂ ਸੋਚਿਆ ਕੰਧ ਭੰਨ ਕੇ ਨਿਕਲਣਾ, ਆਪਾਂ ਨਿਕਲ ਸਕਦੇ ਹਾਂ। ਬਸ ਬੰਦੇ ਨੂੰ ਹੋਣਾ ਚਾਹੀਦਾ ਵੀ ਹਾਂ ਮੈਂ ਇਹ ਕੁਛ ਕਰਨਾ। ਤੇ ਮੇਰੇ ਸੁਬਾਹ ਦੇ 12 ਤੋਂ ਲੈ ਕੇ ਰਾਤ ਦੇ 12 ਤੱਕ ਦਿਮਾਗ 'ਚ ਸਿਰਫ ਇਹ ਗੱਲਾਂ ਸੀ ਵੀ ਮੈਂ ਇੱਥੋਂ ਭੱਜਣਾ, ਭੱਜਣਾ, ਭੱਜਣਾ। ਕਿਵੇਂ ਭੱਜਣਾ ਮੈਨੂੰ ਵੀ ਨਹੀਂ ਪਤਾ। ਕਦੇ ਮੇਰੇ ਦਿਲ 'ਚ ਦਿਮਾਗ 'ਚ ਗੱਲ ਆਉਂਦੀ ਸੀ ਵੀ ਇਹ ਮੁਲਾਜ਼ਮ ਪਿਆ, ਮੈਂ ਤਾਂ ਗਲ ਘੁੱਟ ਦਿਆਂ, ਵੀ ਮੈਂ ਇਹਨੂੰ ਮਾਰ ਦਿਆਂ, ਫੇਰ ਭੱਜ ਜੂੰ। ਕਦੇ ਸੋਚਦਾ ਸੀ ਵੀ ਇਹਨੂੰ ਕਹੂੰਗਾ ਵੀ ਮੈਨੂੰ ਬਾਥਰੂਮ ਕਰਾ ਕੇ ਲੈ ਕੇ ਆ ਤੇ ਮੈਂ ਇਹਨੂੰ ਧੱਕਾ ਮਾਰ ਕੇ ਭੱਜ ਜੂੰਗਾ। ਕਦੇ ਸੋਚਦਾ ਤੀਸਰੀ ਸਕਿਨ ਵਾਰਡ 'ਚ ਤੀਸਰੀ ਮੰਜ਼ਿਲ 'ਤੇ ਸੀ ਮੈਂ ਫਰੀਦਕੋਟ ਮੈਡੀਕਲ ਹਸਪਤਾਲ 'ਚ। ਕਦੇ ਸੋਚਦਾ ਸੀ ਮੈਂ ਇੱਥੋਂ ਛਾਲ ਮਾਰ ਜੂੰ। ਵੀ ਦਿਮਾਗ 'ਚ ਬਹੁਤ ਗੱਲਾਂ ਸੀ। ਤੇ ਉਹ ਮੁਲਾਜ਼ਮ ਸੌਂ ਗਿਆ, ਸੁੱਤਾ, ਮੈਂ ਧਿਆਨ ਰੱਖਿਆ, ਉਹਨੇ ਵੀ ਚਾਬੀ ਆਪਦੀ ਜੇਬ 'ਚ ਪਾਈ, ਆਪਦਾ ਪਰਸ, ਆਪਦਾ ਫੋਨ ਉਹਨੇ ਕਿੱਟ 'ਚ ਪਾਇਆ। ਮੈਂ ਹੌਲੀ ਕੁ ਦੇਣੀ ਉਹਦੀ ਚਾਬੀ ਕੱਢੀ ਜੇਬ 'ਚੋਂ, ਚਾਬੀ ਕੱਢ ਕੇ ਮੈਂ ਜਿੰਦਾ ਜਿਹਾ ਖੋਲ੍ਹ ਕੇ ਉੱਥੇ ਰੱਖਤਾ ਤੇ ਮੈਂ ਉਹ ਮੁਲਾਜ਼ਮ ਦੀ ਕਿੱਟ ਚੱਕੀ ਤੇ ਮੈਂ ਨਿਕਲ ਗਿਆ ਉੱਥੋਂ। ਮੈਂ ਰੇਲ ਗੱਡੀ ਦੀ ਲਾਈਨੇ ਲੈਣ ਤੁਰ ਕੇ ਗਿਆ।
ਤੇ ਉਹ ਕੁੜੀ ਨਾਲ ਮੈਂ ਗੱਲ ਕਰਦਾ ਗਿਆ ਮੁਲਾਜ਼ਮ ਦੇ ਫੋਨ ਤੋਂ, ਹਾਲਾਂਕਿ ਮੈਨੂੰ ਇਹ ਵੀ ਪਤਾ ਸੀ ਵੀ ਫੋਨ ਟਰੇਸ ਹੋਣਗੇ ਨਾ, ਤੇ ਫਿਰ ਵੀ ਮੈਂ ਗੱਲ ਕਰਦਾ। ਮੈਂ ਤੁਰਦਾ ਤੁਰਦਾ ਫਰੀਦਕੋਟ ਤੋਂ ਕੋਟਕਪੂਰੇ ਰੇਲ ਗੱਡੀ ਦੀ ਲਾਈਨ ਲੈਣ ਚੱਲ ਗਿਆ। ਮੈਨੂੰ ਐਂ ਸੀ ਜੇ ਮੈਂ ਬੱਸ ਸਟੈਂਡ ਗਿਆ ਤਾਂ ਮੈਨੂੰ ਫੜ ਲੈਣਗੇ। ਤੇ ਮੈਂ ਉੱਥੇ ਪੁੱਛਿਆ ਵੀ ਰੇਲ ਗੱਡੀ ਵੀ ਕਿੰਨੇ ਵਜੇ ਆਊਗੀ? ਕਹਿੰਦੇ ਵੀ ਸੁਬਾਹ 5 ਵਜੇ ਆਊਗੀ, ਹੈ ਨਾ। ਮੈਂ ਸੋਚਿਆ 5 ਵਜੇ ਤੱਕ ਤਾਂ ਮੈਨੂੰ ਫੜ ਲੈਣਗੇ, ਜੱਸਿਆ ਭੱਜ ਲੈ। ਮੈਂ ਉੱਥੋਂ ਚਲਿਆ ਗਿਆ। ਮੈਂ ਮੁਲਾਜ਼ਮ ਦਾ ਬਟੂਆ ਚੈੱਕ ਕੀਤਾ, ਉਹ 'ਚ 17,000 ਰੁਪਈਆ ਸੀ। ਤੇ ਮੈਂ ਕੋਟਕਪੂਰੇ ਗਿਆ, ਉੱਥੋਂ ਮੈਨੂੰ ਐ ਨਹੀਂ ਯਾਦ, ਮੈਂ ਬਸ ਉਹਨੂੰ ਕੁੜੀ ਨੂੰ ਫੋਨ ਕੀਤਾ ਵੀ ਕਿ ਜਿਹਦੇ ਕੋਲੇ 4 ਰੁਪਈਏ ਹੈਗੇ ਆ, ਉਹ ਤਾਂ ਜੇਲ੍ਹ 'ਚ ਵੀ ਰਾਜਾ ਹੀ ਆ।
ਜੇਲ੍ਹ 'ਚ ਰਾਜੇ ਹੁੰਦੇ ਆ?
ਹਾਂ, ਰਾਜੇ ਬਿਲਕੁਲ ਬਾਈ। ਜਿਹੜੇ ਇਨਸਾਨ ਕੋਲ ਫੋਨ ਚੱਲਦਾ, ਵੱਡਾ ਫੋਨ ਚੱਲਦਾ, ਉਹ ਹੀ ਸਮਝ ਲਓ ਵੀ ਤੁਸੀਂ ਬਾਹਰ ਸਰਕਾਰ ਚਲਾਈ ਜਾਂਦਾ।
ਜੇਲ੍ਹ ਦੇ ਅੰਦਰ ਬੈਠਾ।
ਹਾਂ, ਜਿਹੜੇ ਇਨਸਾਨ ਕੋਲੇ ਫੋਨ ਚੱਲਦਾ, ਕਿਉਂਕਿ ਹੁਣ ਜਿਹੜੇ ਇਨਸਾਨ ਕੋਲ ਨਹੀਂ ਫੋਨ, ਲੋਕਾਂ ਨੇ ਮਿੰਨਤਾਂ ਕਰਨੀਆਂ ਬਾਈ, ਘਰੇ ਗੱਲ ਕਰਨੀ ਹੈ ਨਾ। ਪੀਸੀਓ ਹੁੰਦੇ ਆ ਜੇਲ੍ਹਾਂ 'ਚ ਨਾ, ਪਰ 5 ਮਿੰਟ ਗੱਲ ਹੁੰਦੀ ਆ। 5 ਮਿੰਟਾਂ 'ਚ ਬੰਦਾ ਬਸ ਇਕੱਲਾ ਇੰਨਾ ਹੀ ਕਹਿ ਸਕਦਾ ਵੀ ਆਹ ਕਾਰਡ 'ਚ ਪੈਸੇ ਪਾ ਦਿਓ, ਇੱਦਾਂ ਕਰ ਲਓ। ਤੇ ਜਿਹੜੇ ਮਤਲਬ ਫੋਨ ਹੁੰਦੇ ਆ ਬਥੇਰਿਆਂ ਕੋਲੇ, ਵੀ ਜਿਨ੍ਹਾਂ ਕੋਲੇ 4 ਰੁਪਈਏ, ਉਹਨਾਂ ਦੇ ਥੱਲੇ ਵੀ ਬੰਦੇ ਵੀ ਹੁੰਦੇ ਆ, ਉਹਨਾਂ ਦੀ ਰੋਟੀ ਵੀ ਬੈਠਣ ਨੂੰ ਮਿਲਦੀ ਆ।
ਜੇਲ੍ਹ 'ਚ ਪੂਰੀ ਦਾਦਾਗਿਰੀ ਜਿਵੇਂ ਫਿਲਮਾਂ 'ਚ ਦੇਖਦੇ ਹਾਂ, ਚੱਲਦੀ ਹੈ?
ਚੱਲਦੀ ਹੈ, ਗਰੁੱਪ ਬਾਜੀ ਹੁੰਦੀ ਆ। ਇੱਕ ਜੇਲ੍ਹ ਦੇ ਵਿੱਚ ਦੋ ਦੋ ਗਰੁੱਪ ਤਾਂ ਹੁੰਦੇ ਹੀ ਆ, ਇੱਕ ਦੂਸਰੇ ਪਾਸੇ ਦੇ ਚੱਕਰ ਬਣੇ ਹੁੰਦੇ ਜੇਲ੍ਹ ਦੇ ਵਿੱਚ, ਇੱਕ ਚੱਕਰ ਤੋਂ ਦੂਜੇ ਪਾਸੇ ਹੁੰਦਾ, ਇੱਕ ਚੱਕਰ ਤੋਂ ਦੂਜੇ ਪਾਸੇ ਹੁੰਦਾ।
ਜੇਲ੍ਹ ਦੇ ਅੰਦਰ ਸਿਆਸਤ ਬੜੀ ਤਕੜੀ ਹੈ, ਖਾਸ ਕਰ ਗੈਂਗਸਟਰਾਂ ਦੀ। ਗੈਂਗਸਟਰਾਂ ਦੇ ਧੜੇ ਬਣੇ ਹੋਏ ਆ।
ਬਿਲਕੁਲ ਜੀ।
ਉਹ ਹਰ ਵੇਲੇ ਇੱਕ ਦੂਜੇ ਦੀ ਜਾਨ ਦੇ ਉਸਾਰੂ ਬਣੇ ਹੁੰਦੇ ਹੋਣੇ।
ਬਿਲਕੁਲ ਜੀ। ਹੁਣ ਜਿੱਦਾਂ ਪੇਸ਼ੀ ਤੇ ਜਾਣਾ ਕਿਸੇ ਨਾ ਕਿਸੇ ਨੇ, ਜੇ ਮੰਨ ਲਓ ਪਰਲੇ ਗਰੁੱਪ ਵਾਲਾ ਕੋਈ ਪੇਸ਼ੀ ਆ, ਇਕੱਲਾ ਆਇਆ ਹੋਇਆ, ਉਰਲਿਆਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਚੱਲ ਜਾਣਾ ਵੀ ਪੱਤੀਆਂ ਲੈ ਕੇ ਚੱਲੋ, ਵੱਢਣੇ ਆ। ਜੇਲ੍ਹ ਦੇ ਵਿੱਚ ਤਾਂ ਵੱਧ ਕੰਮ ਚੱਲਦਾ।
ਕਿੰਨੀਆਂ ਕੁ ਲੜਾਈਆਂ ਦੇਖੀਆਂ ਤੁਸੀਂ ਜੇਲ੍ਹ 'ਚ?
ਬਹੁਤ ਹੀ ਜ਼ਿਆਦਾ ਦੇਖੀਆਂ। ਟੁੱਲੂ ਹੁੰਦਾ ਵੀ ਦੇਖਿਆ ਮੈਂ।
ਉਹ ਕੀ ਹੁੰਦਾ?
ਟੁੱਲੂ ਹੁੰਦਾ ਮਤਲਬ ਵੀ ਮੰਨ ਲਾ ਵੀ ਜੇਲ੍ਹ ਦੇ ਜਿਹੜੇ ਮੁਲਾਜ਼ਮ ਕੰਟਰੋਲ ਖੋਹ ਬੈਠਦੇ ਆ ਜਦੋਂ ਉਹਨਾਂ ਦੇ ਹੱਥ ਹੀ ਕੁਛ ਰਹਿੰਦਾ।
ਟੁੱਲੂ ਮਤਲਬ ਜਿਹੜਾ ਟੂਣੂ ਨੂਣੂ ਜੀ, ਅੱਛਾ।
ਵੀ ਬਾਹਰਲੀ ਪੁਲਿਸ ਆਉਂਦੀ ਆ। ਹਾਂਜੀ, ਬਾਹਰਲੀ ਪੁਲਿਸ ਆਉਂਦੀ, ਉਹ ਵੀ ਮੇਰੇ ਯਾਰ ਦੋਸਤ ਹੀ ਮੁੰਡੇ ਜਿਨ੍ਹਾਂ ਨੇ ਕਰਾਇਆ ਸੀ।
ਮਤਲਬ ਇੰਨੀ ਜਦੋਂ ਜੇਲ੍ਹ ਦੇ ਪ੍ਰਸ਼ਾਸਨ ਦੇ ਹੱਥੋਂ ਗੱਲ ਨਿਕਲ ਗਈ ਵੀ ਹੁਣ ਸਾਡੇ ਤੋਂ ਕਾਬੂ ਨਹੀਂ ਆਉਂਦੇ, ਵੀ ਲੜਾਈ ਇਸ ਲੈਵਲ ਦੀ ਹੋ ਗਈ, ਫਿਰ ਬਾਹਰੋਂ ਪੁਲਿਸ ਆਉਂਦੀ।
ਹਾਂਜੀ, ਬਾਹਰੋਂ ਆਉਂਦੀ ਫਿਰ ਉਹ ਫਿਰ ਜਨਤਾ ਨੂੰ ਪੂਰਾ ਹੀ ਹੁੰਦਾ ਸੀ, ਫਿਰ ਇੱਟਾਂ ਡਲੇ ਚੱਲਦੇ ਪੂਰੇ।
ਜੰਗ ਵਰਗਾ ਮਾਹੌਲ ਹੁੰਦਾ ਉਹ। ਉੱਥੇ
ਕਈ ਤਾਂ ਮੁਲਾਜ਼ਮ ਸਿਰ ਸੁਰ ਪਾੜ ਜਾਂਦੇ ਵਿਚਾਰਿਆਂ ਦੇ।
ਸਾਧਾਂ ਦੇ ਵੀ ਪਾੜਦੇ ਹੋਣੇ ਜਿਹੜੇ ਤੁਸੀਂ ਦੱਸਦੇ ਸੀ ਜੇਲ੍ਹ 'ਚ ਸਾਧ।
ਸਭ ਮੈਂ ਸਾਰਿਆਂ ਦੀ ਪਾੜਦੀ। ਫਿਰ ਉਹ ਪਤਾ ਕੀ ਸੀ ਨਾ, ਜਦੋਂ ਮਤਲਬ ਟੁੱਲੂ ਹੋ ਗਿਆ, ਉਦੋਂ ਫਿਰ ਉਹਨਾਂ ਦੇ ਜਿਹੜੇ ਮੁਲਾਜ਼ਮ ਦੇ ਅੱਖ ਤੇ ਹੁੰਦੇ ਆ ਵੀ ਆਹ ਬੰਦੇ ਤੰਗ ਕਰਦੇ ਆ, ਉਹ ਭਾਵੇਂ ਉਹ ਲੜਾਈ 'ਚ ਹੈ ਨਹੀਂ ਸੀ, ਉਹ ਵੀ ਕੁੱਟੇ ਜਾਣਗੇ ਬਾਹਰ ਲੈ ਕੇ, ਕਿਸੇ ਦੀ ਬਾਂਹ ਟੁੱਟ।